ਲਓ ਜੀ, ਆਪਾਂ ਲੱਗੇ ਹਾਂ ਸਲਵਾਰ ਕੱਟਣ। ਕਮੀਜ਼ ਆਪਾਂ ਨੇ ਪਹਿਲਾਂ ਹੀ ਕੱਟ ਲਿਆ ਏ ਅਤੇ ਬਾਕੀ ਬਚੇ ਕੱਪੜੇ 'ਚੋਂ ਆਪਾਂ ਹੁਣ ਸਲਵਾਰ ਬਣਾਵਾਂਗੇ। ਪੱਲੇ ਆਪਾਂ ਨੇ ਕੱਢ ਲਏ ਨੇ। ਸਲਵਾਰ ਦੀ ਲੰਬਾਈ ਆਪਣੀ ਹੈਗੀ ਆ ਸੈਂਤੀ ਇੰਚ, ਪੰਜ ਇੰਚ ਬੈਲਟ ਹੈ ਅਤੇ ਆਪਾਂ ਕਟਿੰਗ ਕਰਾਂਗੇ ਪੱਲੇ ਸੈਂਤੀ ਚੋਂ ਪੰਜ ਕੱਢ ਕੇ ਬੱਤੀ ਇੰਚ ਅਤੇ ਇੱਕ ਆਪਾਂ ਵਿੱਚ ਪਲੱਸ ਕਰ ਦੇਵਾਂਗੇ, ਜਿਹੜਾ ਆਪਣੇ ਅੱਧਾ ਇੰਚ ਮੂਹਰੀ ਵਾਲੀ ਸਾਈਡ ਚਲੇ ਜਾਏ, ਅੱਧਾ ਇੰਚ ਉੱਪਰ ਚਲੇ ਜਾਏਗਾ, ਬਲਾਂ ਵਾਲੀ ਸਾਈਡ ਦਬ ਜਾਏਗਾ। ਅਤੇ ਕੱਪੜਾ ਬਿਲਕੁਲ ਸੈੱਟ ਕਰਕੇ ਆਪਾਂ ਨੇ ਉਦੋਂ ਹੀ ਕੱਟਣਾ ਜਦੋਂ ਸੈੱਟ ਹੋ ਜਾਵੇ। ਮੂਹਰੀ ਦੇ ਹਿਸਾਬ ਨਾਲ ਇਹਦੀ ਚੌੜਾਈ ਲਈ ਹੈ ਜੀ। ਅਤੇ ਆਹ ਹੁਣ ਆਪਾਂ ਪਹਿਲਾਂ ਇਹਦਾ ਬੱਤੀ ਪਲੱਸ ਇੱਕ ਤੇਤੀ, ਤੇਤੀ ਇੰਚ ਦੇ ਆਪਾਂ ਨੇ ਨਿਸ਼ਾਨ ਲਗਾ ਲਿਆ। ਇਸੇ ਤਰ੍ਹਾਂ ਆਪਾਂ ਨੇ ਦੂਜੀ ਸਾਈਡ ਨਿਸ਼ਾਨ ਲਗਾ ਲੈਣਾ ਹੈ ਅਤੇ ਬਿਲਕੁਲ ਸਿੱਧਾ ਕਰਕੇ ਇਹਨੂੰ ਕਟਿੰਗ ਕਰ ਲੈਣਾ ਜੀ। ਚੌੜਾਈ ਇਹਦੀ ਲਗਭਗ ਸਾਢੇ ਕੁ ਦਸ ਅਤੇ ਗਿਆਰਾਂ ਕੁ ਇੰਚ ਹੈ। ਜਿੰਨਾ ਕੁ ਬਚਿਆ ਸੀ ਕੱਪੜਾ ਆਪਾਂ ਨੇ ਓਨਾ ਕੁ ਲੈ ਲਿਆ। ਮੂਹਰੀ ਵੀ ਘੱਟ ਹੀ ਸੀ, ਛੇ ਕੁ ਇੰਚ ਦੀ ਮੂਹਰੀ ਤਿਆਰ ਸੀ। ਅਤੇ ਜਦੋਂ ਆਪਾਂ ਦੋ ਇੰਚ ਦੇ ਸਾਈਡ 'ਤੇ ਕੁੰਦੇ ਪਾਵਾਂਗੇ, ਇਹਦੀ ਮੂਹਰੀ ਲਗਭਗ ਸਾਢੇ ਕੁ ਛੇ ਹੋ ਜਾਏਗੀ। ਇਹਨੂੰ ਦੂਰਾ ਕਰਕੇ ਇਹ ਜੁਆਇੰਟ ਸੀ ਜੀ, ਇਹਦਾ ਆਪਾਂ ਜੁਆਇੰਟ ਖੋਲ੍ਹ ਲਿਆ ਅਤੇ ਹੁਣ ਆਪਾਂ ਨੇ ਲੈ ਲਿਆ ਕੁੰਦੀਆਂ ਦਾ ਕੱਪੜਾ, ਫੋਰ ਫੋਲਡ ਕਰਕੇ ਰੱਖ ਲਿਆ ਜੀ। ਅਤੇ ਐਕਸਟਰਾ ਕੱਪੜਾ ਇਹਨੂੰ ਆਪਾਂ ਸਿੱਧਾ ਕਰ ਲਾਂਗੇ। ਇਹਨੂੰ ਆਪਾਂ ਸਕੇਲ ਪੱਟੀ ਰੱਖ ਲਾਂਗੇ। ਇਹ ਕੱ ਇਹ ਜਿਹੜੀ ਸਕੇਲ ਪੱਟੀ ਹੈ ਕਾਣ ਕੱਢਣ ਦੇ ਬਹੁਤ ਕੰਮ ਆਉਂਦੀ ਹੈ ਜੀ। ਅਤੇ ਹੁਣ ਆਪਾਂ ਨੇ ਜਿਵੇਂ ਪੱਲੇ ਬੱਤੀ ਪਲੱਸ ਇੱਕ ਤੇਤੀ ਇੰਚ ਦੇ ਪੱਲੇ ਕੱਢੇ ਸੀ, ਉਸੇ ਤਰ੍ਹਾਂ ਆਪਾਂ ਇੱਧਰ ਵੀ ਤੇਤੀ ਇੰਚ ਦਾ ਨਿਸ਼ਾਨ ਲਗਾਵਾਂਗੇ।
ਅਤੇ ਦੋ ਇੰਚ ਆਪਾਂ ਮੂਹਰੀ ਵਾਲੀ ਸਾਈਡ ਜਿਹੜਾ ਉਹ ਕੱਪੜਾ ਹੁੰਦਾ ਕੁੰਦੀ ਦਾ ਨੀਚੇ ਤੋਂ ਉਹ ਰੱਖਾਂਗੇ। ਦੋ ਵੀ ਰੱਖ ਸਕਦੇ, ਢਾਈ ਵੀ ਰੱਖ ਸਕਦੇ, ਜੇ ਥੋੜ੍ਹਾ ਤੁਸੀਂ ਫਾਲਤੂ ਰੱਖਣਾ ਰੱਖ ਸਕਦੇ ਹੈ। ਅਤੇ ਆਹ ਦੂਜੀ ਸਾਈਡ ਆਪਣੇ ਬੰਦ ਹੈ ਅਤੇ ਇਹਦਾ ਆਪਾਂ ਨੇ ਜਿੰਨਾ ਵੀ ਕੱਪੜਾ ਹੈਗਾ ਸੈਂਟਰ ਕਰ ਲੈਣਾ, ਅੱਧ ਕਰ ਲੈਣਾ। ਅਤੇ ਜੇਕਰ ਨਹੀਂ ਪਤਾ ਲੱਗਦਾ ਤਾਂ ਆਪਾਂ ਇੰਚੀ ਟੇਪ ਦਾ ਅੱਧ ਕਰ ਲਓ। ਇੰਚੀ ਟੇਪ ਦਾ ਜਿੱਥੇ ਅੱਧ ਆਵੇਗਾ ਅਤੇ ਆਪਣੇ ਕੋਲ ਆ ਗਿਆ ਸਾਢੇ ਉੱਨੀ। ਅਤੇ ਹੁਣ ਇਹਨੂੰ ਸਾਢੇ ਉੱਨੀ 'ਤੇ ਆਪਾਂ ਇੱਕ ਨਿਸ਼ਾਨ ਲਗਾਵਾਂਗੇ। ਨਿਸ਼ਾਨ ਲੱਗ ਗਿਆ ਜੀ। ਅਤੇ ਹੁਣ ਜਿਹੜਾ ਆਪਾਂ ਨੇ ਦੋ ਇੰਚ ਦਾ ਨਿਸ਼ਾਨ ਲਗਾਇਆ ਸੀ, ਉੱਤੇ ਸਕੇਲ ਪੱਟੀ ਰੱਖ ਕੇ ਆਪਾਂ ਨੇ ਉੱਥੇ ਇੱਕ ਨਿਸ਼ਾਨ ਲਗਾ ਲੈਣਾ ਅਤੇ ਉੱਥੋਂ ਹੀ ਆਪਾਂ ਨੇ ਇਹਨੂੰ ਹੁਣ ਕਟਿੰਗ ਕਰ ਦੇਣਾ। ਬਿਲਕੁਲ ਸੈਂਟਰ 'ਚ ਜਾ ਕੇ ਆਪਾਂ ਨੇ ਰੁਕਣਾ ਹੈ ਅਤੇ ਦੋ ਹੀ ਦੋ ਪੱਲੇ ਆਪਾਂ ਨੇ ਥੱਲੇ ਛੱਡ ਦੇਣੇ, ਦੋ ਉੱਤੇ ਰੱਖ ਲੈਣੇ ਨੇ। ਸਿਰਫ ਉੱਤੇ ਵਾਲੇ ਦੋਨੋਂ ਕੱਟਣੇ ਨੇ, ਥੱਲੇ ਵਾਲੇ ਨਹੀਂ ਛੇੜਨੇ ਹੈਗੇ। ਅਤੇ ਆਪਾਂ ਇਹ ਨਿਸ਼ਾਨ ਲਗਾਇਆ ਜਿਹੜਾ ਉੱਥੇ ਕੱਟ ਦਿੱਤਾ ਹੈ ਅਤੇ ਇਹਨਾਂ ਦੋਨਾਂ ਨੂੰ ਉੱਪਰ ਵਾਲਿਆਂ ਨੂੰ ਸਾਈਡ 'ਤੇ ਹਟਾ ਦੇਣਾ। ਪਹਿਲਾਂ ਆਪਾਂ ਨੇ ਦੂਜੀ ਸਾਈਡ ਨੂੰ ਲੰਬਾਈ ਰੱਖੀ ਸੀ ਅਤੇ ਹੁਣ ਆਪਾਂ ਨੇ ਦੂਜੀ ਸਾਈਡ ਨੂੰ ਰੱਖਣੀ ਹੈ। ਹੁਣ ਇੱਧਰਲੀ ਸਾਈਡ ਕੁੰਦੀ ਦਾ ਨੀਚੇ ਮੂਹਰੀ ਵਾਲਾ ਹਿੱਸਾ ਇੱਧਰ ਰੱਖ ਲੈਣਾ ਹੈ ਜੀ ਦੋ ਇੰਚ। ਪਹਿਲਾਂ ਆਪਾਂ ਦੂਈ ਦੋ ਇੰਚ ਦੂਜੀ ਸਾਈਡ ਰੱਖਿਆ ਸੀ ਅਤੇ ਹੁਣ ਦੋ ਇੰਚ ਇੱਧਰਲੀ ਸਾਈਡ ਰੱਖ ਲੈਣਾ ਹੈ। ਜਿਵੇਂ ਪਹਿਲਾਂ ਸੈਂਟਰ ਤੱਕ ਕੱਟ ਕੀਤਾ, ਉਸੇ ਤਰ੍ਹਾਂ ਹੁਣ ਕੱਟ ਕਰ ਲੈਣਾ। ਇੱਕ ਨਿਸ਼ਾਨ ਲਗਾ ਲੈਣਾ। ਇੱਦਾਂ ਸਲਵਾਰ ਬਿਲਕੁਲ ਆਸਾਨ ਤਰੀਕੇ ਨਾਲ ਕੱਟੀ ਜਾਂਦੀ ਹੈ ਜੀ। ਇਹਦੇ ਵਿੱਚ ਆਪਾਂ ਨੂੰ ਕੋਈ ਸਾਈਡ ਜਿਹੜੀਆਂ ਨੀਚੇ ਕੁੰਦੀਆਂ ਪਾਉਂਦੇ ਹੁੰਦੇ, ਛੋਟੀਆਂ ਕੁੰਦੀਆਂ, ਇਹਦੇ ਗੇੜ ਵੀ ਜ਼ਿਆਦਾ ਬਣ ਜਾਂਦਾ ਇਸ ਤਰ੍ਹਾਂ ਕੱਟਣ ਦੇ ਨਾਲ। ਅਤੇ ਹੁਣ ਆਪਾਂ ਨੇ ਚਾਰੋਂ ਕੁੰਦੀਆਂ ਇਕੱਠੀਆਂ ਰੱਖ ਲੈਣੀਆਂ ਨੇ। ਕੱਪੜਾ ਬਿਲਕੁਲ ਸੈੱਟ ਕਰਕੇ ਰੱਖਣਾ ਅਤੇ ਜਦੋਂ ਤੱਕ ਸੈੱਟ ਨਾ ਹੋਵੇ ਤਾਂ ਕਟਿੰਗ ਨਹੀਂ ਕਰਨੀ ਜੀ।
ਇਹ ਆਪਾਂ ਫਾਲਤੂ ਜਿਹਦਾ ਕੱਪੜਾ ਕੱਟ ਦਿੱਤਾ ਏ। ਹੁਣ ਆਪਾਂ ਆਸਣ ਦੇਖਣਾ ਵੀ ਕਿੰਨਾ ਰੱਖਣਾ ਏ। ਸਾਡਾ ਆਸਣ ਤਿਆਰ ਤੇਰ੍ਹਾਂ ਇੰਚ ਹੈ, ਪੰਜ ਇੰਚ ਆਪਾਂ ਉੱਪਰ ਰੱਖ ਦੇਣਾ, ਬੈਲਟ ਦਾ ਛੱਡ ਦੇਣਾ। ਨੀਚੇ ਨੂੰ ਆਪਾਂ ਨੇ ਨੌ ਇੰਚ ਦਾ ਨਿਸ਼ਾਨ ਲਗਾ ਲੈਣਾ ਅਤੇ ਆਪਣਾ ਅੱਠ ਰਹਿ ਜਾਏਗਾ, ਸਿਉਣਾ ਦੇ ਵਿੱਚ ਆ ਜਾਏਗਾ ਜੀ ਅਤੇ ਅੱਠ ਤਿਆਰ ਰਹਿ ਜਾਏਗਾ। ਆਹ ਉੱਪਰ ਜੁਆਇੰਟ ਆਪਾਂ ਬਾਅਦ 'ਚ ਕੱਟ ਦਾਂਗੇ। ਅਤੇ ਹੁਣ ਜੀ ਜਿਹੜੀ ਆ ਆਪਣੇ ਝੋਲ ਜਿਹੀ ਪੈਂਦੀ ਹੁੰਦੀ ਹੈ ਮੂਹਰੀ ਦੇ ਉੱਤੇ ਪਿਛਲੀ ਸਾਈਡ, ਉਹਨੂੰ ਆਪਾਂ ਇੱਦਾਂ ਦੀ ਇੱਕ ਸਕੇਲ ਪੱਟੀ ਰੱਖ ਕੇ ਕੱਟਾਂ। ਜੇਕਰ ਤੁਹਾਡੇ ਕੋਲ ਨਹੀਂ ਹੈਗੀ ਤਾਂ ਤੁਸੀਂ ਹੱਥ ਨਾਲ ਵੀ ਥੋੜ੍ਹਾ ਥੋੜ੍ਹਾ ਕੱਟ ਸਕਦੇ ਹੋ। ਆਪਣੇ ਕੋਲ ਹੈਗੀ ਹੈ ਅਤੇ ਆਪਾਂ ਇਹੀ ਰੱਖ ਕੇ ਕੱਟ ਲਾਂਗੇ ਜੀ। ਜੇਕਰ ਕਿਸੇ ਭੈਣ ਨੂੰ ਨਹੀਂ ਸਮਝ ਲੱਗੀ ਤਾਂ ਕਮੈਂਟ ਬਾਕਸ ਵਿੱਚ ਲਿਖ ਦਿਓ ਜੀ। ਅਤੇ ਹੁਣ ਆਪਾਂ ਇਹਨੂੰ ਇੱਕ ਹੋਰ ਗੱਲ ਜੋ ਤੁਹਾਨੂੰ ਸ਼ਾਇਦ ਕਿਸੇ ਨੇ ਨਹੀਂ ਦੱਸੀ ਹੋਏਗੀ, ਜਿਹੜੀ ਆਪਣੀ ਮੂਹਰੀ 'ਤੇ ਝੋਲ ਪੈਂਦੀ ਹੈ, ਆਪਾਂ ਹੁਣ ਉਹ ਦੱਸਾਂਗੇ ਤੁਹਾਨੂੰ ਕਿ ਉਹ ਕਿਵੇਂ ਹਟਾਉਣੀ ਹੈ। ਸਲਵਾਰ ਤਾਂ ਆਪਾਂ ਨੇ ਪੂਰੀ ਕੱਟ ਲਈ ਹੈ ਅਤੇ ਆਪਾਂ ਨੇ ਪੱਲੇ ਰੱਖ ਲਏ ਨੇ ਕੁੰਦੀਆਂ ਦੇ ਨਾਲ। ਕੁੰਦੀਆਂ ਦੇ ਮੂੰਹ ਖੁੱਲ੍ਹਾ ਪਾਸਾ ਅਤੇ ਪੱਲਿਆਂ ਦਾ ਵੀ ਖੁੱਲ੍ਹਾ ਪਾਸਾ ਆਪਸ ਵਿੱਚ ਆਪਾਂ ਨੇ ਮਿਲਾ ਦੇਣੇ ਆ। ਅਤੇ ਇੱਥੋਂ ਆਪਾਂ ਨੇ ਡੇਢ ਇੰਚ ਦੀ ਕਾਟ ਪਾ ਦੇਣੀ ਹੈ ਅਤੇ ਜਿਹੜੀ ਆਪਣੀ ਮੂਹਰੀ 'ਤੇ ਝੋਲ ਪੈਂਦੀ ਹੈ ਜੀ, ਉਹ ਨਹੀਂ ਪਊਗੀ, ਸਿਰਫ ਆਪਾਂ ਨੇ ਡੇਢ ਇੰਚ ਕੱਟਣਾ ਹੈ। ਤੁਸੀਂ ਘੱਟ ਵੀ ਕੱਟ ਸਕਦੇ, ਇੱਕ ਵੀ ਕੱਟ ਸਕਦੇ, ਪਰ ਮੈਂ ਤਾਂ ਡੇਢ ਹੀ ਕੱਟ ਦਿੰਦੀ ਹਾਂ।
ਅਤੇ ਇੱਦਾਂ ਰੱਖ ਕੇ ਸਕੇਲ ਰੱਖ ਕੇ ਇਹਨੂੰ ਤਿਰਛਾ ਕੱਟ ਦੇਣਾ ਹੈ ਉੱਪਰ ਵੱਲ। ਇੱਥੇ ਪੰਜ ਛੇ ਇੰਚ ਦਾ ਨਿਸ਼ਾਨ ਲਗਾ ਲਓ ਅਤੇ ਉਸ ਤੋਂ ਬਾਅਦ ਇਹ ਪੱਟੀ ਰੱਖ ਕੇ ਇੱਥੋਂ ਆਪਾਂ ਕੱਟ ਦੇਣਾ। ਹੁਣ ਜੇਕਰ ਵੀਡੀਓ ਵਧੀਆ ਲੱਗੀ ਜੀ, ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ ਪਲੀਜ਼। ਇਹ ਆਪਾਂ ਨੇ ਕੱਟ ਲਿਆ ਜੀ, ਕੱਟ ਲਗਾਇਆ, ਉੱਪਰਲੀ ਸਾਈਡ ਕਰਾਂਗੇ ਇਹਨੂੰ ਆਪਾਂ। ਪਲੀਜ਼ ਸਬਸਕ੍ਰਾਈਬ ਕਰ ਲਿਓ।